ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਾਗਥਲਾ ਖੁਰਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਮੁੱਦਕੀ ਬਾਈ ਤੋਂ ਸੱਤ ਕੁ ਕਿਲੋਮੀਟਰ ਰਹਿ ਜਾਂਦਾ ਤੇ ਫਰੀਦਕੋਟ ਰਹਿ ਜਾਂਦਾ ਜੀ ਪੰਦਰਾਂ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਬਾਈ ਜੰਟਾ ਸਰਾਂ ਭਾਗਥਲਾ ਖੁਰਦ ਪਿੰਡ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਤਰਵੰਜਾ ਇਕਵੰਜਾ ਚਾਰ ਬਾਈ।
ਠੀਕ ਆ, ਆਪਣਾ ਬਾਈ ਘਰ ਕਿਹੜੇ ਰਾਹ ਤੇ ਰਹਿ ਜਾਂਦਾ ਜੀ?
ਆਪਣਾ ਵੀ ਪਹਿਲੂ ਵਾਲੀ ਸੜਕ ਤੇ ਘਰ ਆ ਜਾਂਦਾ ਆਪਣਾ।
ਠੀਕ ਆ ਬਾਈ, ਵਪਾਰ ਦਾ ਕੰਮ ਹੀ ਹੈ ਜੀ?
ਹਾਂਜੀ ਬਈ, ਵਪਾਰ ਦਾ ਕੰਮ ਆ।
ਠੀਕ ਹੈ ਜੀ। ਇੱਕ ਨੰਬਰ ਬਾਈ ਤੋਕੜ ਗੱਬਣ ਤੋਂ ਸ਼ੁਰੂ ਕਰਦੇ ਹਾਂ। ਸੂਆ ਵੀਰੇ ਕਿੰਨਵਾਂ ਸੂਈ ਵੀ ਹੈ ਜੀ?
ਤੀ ਇਹ ਬਈ ਤੀਜੇ ਸੂਏ ਲਈ ਸੂਣ ਵਾਲੀ ਆ ਬਈ, ਪੰਜਾਂ ਮਹੀਨੇ ਦੀ ਚੈੱਕ ਪਾਸ ਆ।
ਠੀਕ ਹੈ ਜੀ,
ਛੇ ਛੇ ਲੀਟਰ ਦੁੱਧ ਆ। ਠੀਕ ਆ।
ਜਾਣੀ ਦੂਜੇ ਸੂਏ ਸੂਈ ਹੋਈ ਆ, ਤੀਜੇ ਸੂਏ ਵਾਸਤੇ ਪੰਜਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਹਾਂ ਬਈ, ਤੀਜੇ ਲਈ ਗੱਭ ਆ, ਚੈੱਕ ਪਾਸ ਆ ਬਈ। ਹਾਂ, ਦੁੱਧ ਛੇ ਕਿਲੋ ਆ ਬਈ।
ਦੁੱਧ ਛੇ ਕਿਲੋ ਜੀ, ਥਣਾਂ ਦੀ ਡਨ ਆ ਜੀ ਤੇ ਠੰਡੀ ਸੀਲ ਵੀ ਪੂਰੀ ਹੈ ਜੀ।
ਦਵਾਂ ਥਾਂ ਜਮਾਂ ਡਾਨਾ ਬਈ, ਸੀਲ ਠੰਡੀ ਪੂਰੀ ਆ ਬਈ।
ਠੀਕ ਹੈ ਜੀ, ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ, ਤੀਜੇ ਸੂਏ ਵਾਸਤੇ ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਆ ਕਿ ਡਾਕਟਰ ਸਾਹਿਬਾਨ ਨੂੰ ਆਪਦੇ ਨੂੰ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੇ ਚੈੱਕ ਕਰਾ ਕੇ ਲੈ ਜਾਓ। ਜਿਹੜਾ ਨੈਟ ਦੁੱਧ ਤਿਆਰ ਆ ਉਹ ਛੇ ਕਿਲੋ ਆ, ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦੇ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਤਾਜ਼ੀ ਆਈ ਆ ਬਾਈ ਕਹਿੰਦਾ ਇਹ, ਤਾਂ ਕਰਕੇ ਥੋੜੀ ਜਿਹੀ ਨਵਾਉਣ ਧਵਾਉਣ ਵਾਲੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਨੇੜੇ ਤੋਂ ਆਪਾਂ ਚੈੱਕ ਕਰਾ ਦਿੰਨੇ ਆ। ਫੋਟ ਨਹੀਂ, ਸ਼ਾਖ ਨਹੀਂ, ਕੱਲਾ ਕੱਲਾ ਥਣ ਸੋਹਣਾ ਗੁਲਾਬੀ ਲੱਗਿਆ ਵਾ। ਸੱਜਰ ਨੇ ਬਾਈ ਕਿੰਨਾ ਕੁ ਪਾਇਆ ਦੁੱਧ ਨੇ ਜੀ?
ਇਹਨੇ ਬਈ ਅਠਾਰਾਂ ਲੀਟਰ ਦੁੱਧ ਪਾਇਆ ਸੱਜਣ ਨੇ।
ਠੀਕ ਹੈ ਜੀ, ਸੱਜਰ ਦਾ ਰਿਕਾਰਡ ਵੀ ਚੰਗਾ, ਅਠਾਰਾਂ ਲੀਟਰ ਆ, ਇਸ ਵਕਤ ਛੇ ਕਿਲੋ ਆ ਜੀ। ਅਗਲੇ ਸੂਏ ਤੁਹਾਡੇ ਕਰਮਾਂ ਦਾ, ਕਿਉਂਕਿ ਚੰਗੀ ਆ ਜੀ, ਕੱਦ ਕਾਠ ਵੀ ਚੰਗਾ, ਬਰੀਡ ਵਾਈਜ਼ ਵੀ ਚੰਗੀ ਤੇ ਵਜਨ ਵੀ ਚੰਗਾ ਜੀ। ਡਿਮਾਂਡ ਵੀਰੇ ਦੀ ਜੀ?
ਡਿਮਾਂਡ ਇਹਦੀ ਵੀ ਫਿਕਸ ਹੀ ਹੋਊਗੀ ਤੇਤੀ ਹਜ਼ਾਰ ਰੁਪਈਏ ਚ ਬਈ, ਆਪਾਂ ਛੋਟ ਹੀ ਕਰਨੀ ਆ, ਫਿਕਸ ਰੇਟ ਹੀ ਹੋਣਗੇ ਸਾਰੇ ਪਸ਼ੂਆਂ ਦੇ।
ਠੀਕ ਹੈ ਜੀ, ਫਿਕਸ ਹੀ ਆ, ਕੋਈ ਸੌਦੇਬਾਜ਼ੀ 'ਚ ਨਾ ਪਵੇ।
ਨਹੀਂ ਸੌਦੇ ਬਾਈ ਚ ਕੋਈ ਨਾ ਪਵੇ ਬਈ।
ਠੀਕ ਹੈ ਜੀ, ਤੇਤੀ ਹਜ਼ਾਰ ਰੁਪਈਆ ਜਮ੍ਹਾਂ ਜਾਇਜ਼ ਡਿਮਾਂਡ ਆ ਜੀ, ਲੈਣ ਦੇਣੀ ਆ। ਬਾਈ ਕਹਿੰਦਾ ਕੋਈ ਸੌਦੇਬਾਜ਼ੀ 'ਚ ਨਾ ਪਵੇ, ਚਲੋ ਖੁਸ਼ੀ ਨਾਮੇ ਛੋੜ ਹੋ ਜੂਗੀ ਜਿੰਨੀ ਹੋਈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਅੱਗੇ ਵੀਰੇ ਦੋ ਨੰਬਰ ਜਰਸੀ, ਸੂਆ ਵੀਰੇ ਕਿੰਨਾ ਜੀ?
ਦੂਜੇ ਸੂਏ ਸੂਣ ਲਈ ਤਿਆਰ ਆ ਬਾਈ। ਚਾਰ ਬਈ ਚਾਰ ਪੰਜ ਦਿਨ ਲੈ ਜੂਗੇ ਜੀ।
ਠੀਕ ਹੈ, ਸਮਾਂ ਕਿੰਨਾ ਲੈਂਦੀ ਹੈ ਜੀ? ਚਾਰ ਪੰਜ ਦਿਨ ਲੈ ਜੂ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਬਈ ਮਾਲਕ ਦਾ ਕਹਿੰਦੇ ਪੰਦਰਾਂ ਸੌ ਲੀਟਰ ਚੋਇਆ ਬਈ, ਬਾਕੀ ਪੰਜ ਥਣ ਥਣ ਭਾਂਡਾ ਦੇਖ ਕੇ ਆਪਾਂ ਨੂੰ ਲੱਗਦਾ ਵੀ ਇੰਨਾ ਕੱਢ ਦੂਗੀ।
ਠੀਕ ਹੈ ਜੀ, ਠੀਕ ਹੈ, ਥਣਾਂ ਦੀ ਡਨ ਆ ਬਾਈ।
ਥਣਾ ਡਨ ਜਮਾਂ ਵੀ ਓਕੇ ਆ।
ਠੀਕ ਹੈ ਜੀ, ਬਾਕੀ ਆ
ਬਾਕੀ ਆਪਣੇ ਘਰੇ ਤਸੱਲੀ ਬਾਕਸ ਬੰਦ ਬਾ ਕਰਕੇ ਚੈੱਕ ਚੈੱਕ ਪਾਸ ਕਰਕੇ ਲੈ ਕੇ ਜਾਵੇ।
ਠੀਕ ਆ, ਆਪਦੀ ਤਸੱਲੀ ਕਰਕੇ ਲੈ ਜੇ।
ਹਾਂ ਬਾਈ,
ਆ ਆ ਕੀ ਹੋਇਆ ਵਾ ਬਾਈ ਸਾਈਡ ਜੀ ਤੇ? ਵੈਸੇ ਹੀ ਆ।
ਇਹ ਤਾਂ ਵੈਸੇ ਹੀ ਆ ਬਾਈ, ਇਹ ਤਾਂ ਨਾ ਜਾਣੀ ਕਿ ਕੰਡਿਆਂ ਕੁੰਡਿਆਂ ਵਿੱਚ ਲੰਘੀ ਵੀ ਆ।
ਠੀਕ ਹੈ ਜੀ, ਠੀਕ ਹੈ ਜੀ, ਥੋੜਾ ਜਿਹਾ ਕਿਤੇ ਉਹ ਵੱਜਿਆ ਵਾ ਤਾਰਾਂ ਜੀਆਂ ਜੀ।
ਹਾਂ ਬਾਈ, ਹਾਂ ਤਾਂ ਦੋਨਾਂ ਵਿੱਚ ਕਿਤੇ ਲੰਘੀ ਵੀ ਆ।
ਬਾਕੀ ਸਮਾਂ ਬਾਈ ਦੱਸਦਾ ਕਿ ਹਜੇ ਪੰਜ ਚਾਰ ਦਿਨ ਲੈ ਜੂਗੀ, ਇੱਕ ਦੋ ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਜਾਂ ਘੱਟ ਵੀ ਲਿਜਾ ਸਕਦਾ।
ਹਾਂ,
ਮੋੜ ਲਈ ਵੀਰੇ।
ਹਾਈਟ ਪਹਿਲਾਂ ਹੀ ਦੱਸ ਦਿੰਨੇ ਆ ਬਾਈ, ਨਾਰਮਲ ਆ ਜੀ। ਬਾਕੀ ਵਜਨ ਵਜੂਦ ਬੜਾ ਚੰਗਾ। ਮਾਲਕਾਂ ਨੇ ਦੱਸਿਆ ਕਿ ਪੰਦਰਾਂ ਕਿਲੋ ਦੁੱਧ ਪਹਿਲੇ ਸੂਏ ਦਾ ਚੋਇਆ ਵਾ ਜੀ। ਐਤਕੀ ਯਾਰ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤਿਆਰੀ ਕਰਮ ਵਾਲੀ ਦੀ ਬਹੁਤ ਸੋਹਣੀ ਹੈ ਜੀ। ਰੰਗ ਪ੍ਰਿੰਟ ਵਜਨ ਵਜੂਦ ਦੀ ਪੂਰੀ ਚੰਗੀ ਹੈ ਜੀ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਹਜੇ ਵਾਲ ਢਿੱਲਾਂ ਵੀ ਕਰਮ ਵਾਲੀ ਲਈ ਫਿਰਦੀ ਤੇ ਹਵਾਨਾ ਹੈ ਵੀ ਪੂਰਾ ਟੌਪ ਦਾ ਜੀ। ਜਿਹੜੀਆਂ ਵਾਲ ਢਿੱਲਾਂ ਤੁਹਾਨੂੰ ਦਿਖ ਰਹੀਆਂ ਨੇ ਸਾਰੀਆਂ ਕੱਢ ਕੇ ਸੋਹਣਾ ਹਵਾਨਾ, ਬਰੀਕ ਬਰੀਕ ਵੇਂਜ ਨਾਲ ਭਰਿਆ ਪਿਆ, ਪੂਰਾ ਮੋਟਾ ਥਣ ਆ, ਹੱਥੀ ਚਵਾਈ ਵਾਲਾ ਥਣ ਆ, ਕੋਈ ਜੁੜਦਾ ਨਹੀਂ ਭਿੜਦਾ ਨਹੀਂ, ਫੋੜ ਨਹੀਂ ਸ਼ਾਂਖ ਨਹੀਂ। ਚੌਦਾਂ ਪੰਦਰਾਂ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਕਿਉਂਕਿ ਵੀਰੇ ਸੀਜ਼ਨ ਐਤਕੀ ਯਾਰ ਚੰਗਾ ਆ ਜਾਣਾ ਅੱਗੇ ਜੀ, ਠੰਡ ਹੋ ਜਾਣੀ ਹੈ ਤੇ ਠੰਡ 'ਚ ਕਰਮ ਵਾਲੀਆਂ ਤੋਂ ਜਿੰਨਾ ਦੁੱਧ ਮਰਜ਼ੀ ਲੈ ਲਿਓ, ਮੱਝਾਂ ਵਰਗਾ ਹੀ ਹੁੰਦਾ ਇਹਨਾਂ ਦਾ ਦੁੱਧ। ਇਹਦੀ ਡਿਮਾਂਡ ਵੀਰੇ?
ਇਹਦੀ ਬਈ ਜਮਾਂ ਫਿਕਸ ਬਵੰਜਾ ਹਜ਼ਾਰ ਰੁਪਇਆ ਲੈਣਾ ਆਪਾਂ।
ਠੀਕ ਹੈ ਜੀ, ਇਹਦੀ ਡਿਮਾਂਡ ਬਾਈ ਕਹਿੰਦਾ ਬਵੰਜਾ ਹਜ਼ਾਰ ਰੁਪਈਆ ਫਿਕਸ ਆ। ਬਾਕੀ ਚਲੋ ਖੁਸ਼ੀ ਨਾਮੇ ਛੋੜ ਹੋ ਜੂਗੀ ਜੀ। ਹੈ ਡਿਮਾਂਡ ਮੁੱਲ ਬਾਈ ਕਹਿੰਦਾ ਉਨਾ ਕੀ ਦੱਸਿਆ ਜਿੰਨਾ ਕੁ ਆਪਾਂ ਲੈਣਾ। ਅੱਗੇ ਵੀਰੇ।
ਹਾਂ, ਰੇਟ ਰੇਟ ਫਿਕਸ ਹੀ ਹੋਣਗੇ ਬਈ ਆਪਣੇ।
ਠੀਕ ਹੈ ਜੀ, ਤਿੰਨ ਨੰਬਰ ਸੂਆ ਵੀਰੇ ਕਿੰਨਵਾਂ ਜੀ?
ਤੀਜੇ ਸੂਏ ਸੂਈ ਆ ਬਈ, ਹਜੇ ਕੱਲ ਹੀ ਸੂਈ ਆ ਬਾਰਾਂ ਵਜੇ।
ਕਦੋਂ?
ਜੇ ਜੋ ਡਨ ਆ, ਥਣਾਂ ਦੀ ਵੀ ਡਨ ਆ।
ਠੀਕ ਹੈ ਬੱਚ ਠੀਕ ਹੈ ਜੀ, ਕਿੰਨਾ ਬੋਲਾ ਤਿਆਰ ਆ ਜੀ?
ਹਾਂ ਬਈ, ਬੋਲਾ ਬਈ ਹੁਣ ਇਹ ਹਲੇ ਲੀਟਰ ਤਿਆਰ ਆ, ਹਜੇ ਕੱਲ ਹੀ ਸੂਈ ਆ।
ਠੀਕ ਠੀਕ ਹੈ ਜੀ, ਪ੍ਰੋਪਰ ਖਾਲੀ ਨਹੀਂ ਹੋਈਗੀ।
ਹਾਂ ਬਈ, ਪ੍ਰੋਪਰ ਖਾਲੀ ਨਹੀਂ ਕਰੀ ਬਈ। ਹਾਂ, ਮਗਰ ਬੱਚਾ ਬਈ।
ਬੱਚਾ ਮਗਰ ਵੱਛਾ ਜੀ, ਕਿੰਨਾ ਪਾਜੂ ਵੀਰੇ ਦੁੱਧ?
ਹਾਂ, ਮਗਰ ਕਹਿੰਦੇ ਤੇਰਾਂ ਚੌਦਾਂ ਲੀਟਰ ਚੋਇਆ।
ਠੀਕ ਹੈ ਜੀ,
ਹਾਂ ਬਈ, ਚਾਹੀਦਾ ਸਤਾਰਾਂ ਲੀਟਰ ਦੁੱਧ ਇਹਦਾ ਭਾਂਡਾ ਵੇਖ ਕੇ।
ਸਹੀ ਗੱਲ ਹੈ ਜੀ।
ਹਾਂਜੀ ਬਈ।
ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਆ ਜੀ, ਕੱਲ ਸੂਈ ਆ, ਜੇਰ ਦੀ ਪ੍ਰੋਪਰ ਡਨ ਆ, ਬੇਫਿਕਰ ਹੋ ਜਾਓ। ਬੱਚਾ ਮਗਰ ਆ ਜਾਂਦਾ ਵੱਛਾ। ਬਾਈ ਕਹਿੰਦਾ ਥਣਾਂ ਦੀ ਓਕੇ ਆ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ। ਅੱਠ ਲੀਟਰ ਬੌਲਾ ਨੈਟ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਆਪਦੀ ਚਵਾਈ ਕਰ ਸਕਦਾ ਜੀ। ਬਾਕੀ ਹਵਾਨਾ ਸੋਹਣਾ ਜੀ, ਦੇਖ ਸਕਦੇ ਹੋ। ਦੁੱਧ ਬਾਈ ਕਿੰਨਾ ਕੁ ਬਾਜੂ ਬਾਈ?
ਬਈ ਸੋਲਾਂ ਚਾਹੀਦਾ ਬਈ।
ਠੀਕ ਹੈ ਜੀ, ਸੋਲਾਂ ਸਤਾਰਾਂ ਕਿਲੋ ਦੁੱਧ ਦੀ ਉਮੀਦ ਕਰਦੇ। ਬਾਕੀ ਦੁੱਧ ਸੇਵਾ ਦੇ ਸਿਰ ਤੇ ਹੁੰਦਾ, ਜੇ ਕੋਈ ਵੀਰ ਵੱਧ ਕਰ ਲਓ ਤਾਂ ਵੱਧ ਵੀ ਲੈ ਸਕਦਾ ਜੀ। ਜਿਹੜਾ ਅੱਜ ਦਾ ਬੌਲਾ ਤਿਆਰ ਆ ਉਹ ਤੁਸੀਂ ਆਪਦੀ ਤਸੱਲੀ ਕਰ ਸਕਦੇ, ਦੋ ਟਾਈਮ ਚਾਰ ਟਾਈਮ। ਡਿਮਾਂਡ ਵੀਰੇ ਦੀ ਜੀ?
ਇਹਦੀ ਬਈ ਚਾਲੀ ਹਜ਼ਾਰ ਰੁਪਇਆ ਲੈਣਾ ਹੀ ਆਪਾਂ ਬਸ।
ਠੀਕ ਹੈ ਜੀ, ਇਹਦੀ ਚਾਲੀ ਹਜ਼ਾਰ ਰੁਪਈਆ ਜਮਾ ਜਾਇਜ਼ ਡਿਮਾਂਡ ਆ ਬਾਈ ਦੇ ਸਾਰੇ ਪਸ਼ੂਆਂ ਦੀ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।